ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੁਸ਼ ਨਹੀਂ ਸਵਾਗਤ ਕਰਦਾ ਤੁਹਾਡੇ ਆਪਣੇ ਕੁਸ਼ ਨਹੀਂ ਬਲੌਗ ਦੇ ਵਿੱਚ। ਕੁਸ਼ ਨਹੀਂ, ਕੁਸ਼ ਨਹੀਂ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਕੁਸ਼ ਨਹੀਂ, ਜਦੋਂ ਕੋਈ ਮੇਰੇ ਵਰਗਾ ਮਲੰਗ ਜਿਹਾ ਬੰਦਾ ਕਿਸੇ ਨੂੰ ਹੌਲੀ ਕਿਤੇ ਨੇ ਮੂੰਹ 'ਚ ਗਾਲ ਨਹੀਂ ਕੱਢਦਾ ਹੁੰਦਾ ਤੇਰੀ ਤੇ ਅਗਲਾ ਮੂਹਰੋਂ ਦਬਕਾ ਜਿਹਾ ਮਾਰ ਦਿੰਦਾ, ਓਏ ਕੀ ਕਹਿੰਦਾ ਓਏ, ਤਾਂ ਫਿਰ ਮੇਰੇ ਵਰਗਾ ਕਹਿੰਦੇ ਨੇ ਬਈ ਕੁਛ ਨਹੀਂ, ਕਿਉਂ ਕੁਛ ਨਹੀਂ, ਉਹ ਕੁਛ ਨਹੀਂ। ਜਾਂ ਕਈ ਵਾਰੀ ਜਦੋਂ ਮੇਰੇ ਵਰਗਾ ਕੋਈ ਕੰਜੂਸ ਜਿਹਾ ਬੰਦਾ ਕਿਸੇ ਦੁਕਾਨ 'ਤੇ ਜਾਂਦਾ, ਸਮਾਨ ਦਾ ਰੇਟ ਪੁੱਛ ਕੇ ਹੀ ਫਿਰ ਮੁੜਨ ਲੱਗਦਾ ਨਾ, ਦੁਕਾਨਦਾਰ ਕਹਿੰਦਾ ਬਾਈ ਕੀ ਲੈਣਾ ਸੀ, ਕਹਿੰਦੇ ਬਈ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਜਾਂ ਫਿਰ ਕਈ ਵਾਰੀ ਮੇਰੇ ਵਰਗਾ ਕੋਈ ਨੀਤ ਮਾੜੀ ਵਾਲਾ ਬੰਦਾ ਕੁਛ ਲੁੱਕ ਕੇ ਖਾਂਦਾ ਨਹੀਂ ਹੁੰਦਾ, ਤੇ ਜੇ ਕੋਈ ਯਾਰ ਦੋਸਤ ਪੁੱਛ ਲੈ ਕੀ ਖਾਣਾ ਓਏ, ਫਿਰ ਕਹਿੰਦਾ ਬਈ ਕੁਛ ਨਹੀਂ, ਬਈ ਕੁਛ ਨਹੀਂ, ਉਹ ਕੁਛ ਨਹੀਂ। ਦੋਸਤੋ ਕੁਛ ਨਹੀਂ ਬਾਰੇ ਤੁਸੀਂ ਜਾਣਦੇ ਹੀ ਹੋ। ਆਹ ਦੇਖੋ, ਆਹ ਪਿੱਛੇ ਸਾਰਾ ਕੁਛ ਨਹੀਂ ਆ, ਉਹ ਦੇਖੋ, ਉਹ ਸਾਰਾ ਕੁਛ ਨਹੀਂ ਆ। ਕੁਛ ਨਹੀਂ ਹਰ ਥਾਂ 'ਤੇ ਮੌਜੂਦ ਹੁੰਦਾ ਦੋਸਤੋ। ਤੇ ਜੇ ਤੁਹਾਨੂੰ ਮੇਰਾ ਕੁਛ ਨਹੀਂ ਬਲੌਗ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ।
ਓਏ ਸੌ ਜਾਣ ਦੇ ਮੈਨੂੰ, ਕੀ ਰੌਲਾ ਜਿਹਾ ਪਾਈ ਜਾਂਦਾ ਓਏ।
ਕੁਛ ਨਹੀਂ ਜੀ, ਕੁਛ ਨਹੀਂ। ਮੇਰਾ ਪਾਪਾ ਆ ਗਿਆ। ਕੁਛ ਨਹੀਂ ਕਰਦੇ, ਕੁਛ ਨਹੀਂ।